चुनाव के बाद भी आपका पंजाब में विरोध जारी रहेगा, राणा गुरजीत। गर्मी का असर दिखाई देगा मतदान पर, राणा गुरजीत। कांग्रेस के विधायक राणा गुरजीत सिंह, उनके पुत्र सुल्तानपुर लोधी से आज़ाद विधायक राणा इंद्र प्रताप और उनकी धर्मपत्नी राणा राजबंस कौर राणा पूर्व विधायक ने कपूरथला में अपनी वोट डाली। इस दौरान राणा गुरजीत सिंह ने लोकसभा से कुलबीर जीरा की जीत का दावा करते हुए कहा कि पंजाब में कांग्रेस 7 से 8 सीट जीतेगी और शिरोमणि अकाली दल और भाजपा को भी एक एक सीट मिल सकती है। राणा ने कहा, देश स्तर पर चाहे इंडिया गठबंधन जारी रहेगा, पर पंजाब में आम आदमी पार्टी का विरोध जारी रहेगा। उन्होंने कहा कि चुनाव के लेट होने और अधिक गर्मी असर इस बार मतदान पर भी दिखाई देगा। वहीं राणा इंद्र प्रताप आज़ाद विधायक सुल्तानपुर लोधी ने भी कुलबीर जीरा की जीत का दावा किया और कहा कि खंडूर साहिब सीट बेशक पंथक सीट हो, पर सुल्तानपुर लोधी से बड़ा कोई पंथक इलाका नहीं और वहां से कांग्रेस उम्मीदवार जीतेगा। लोकसभा चुनाव के बाद अपने राजनीतिक भविष्य पर उन्होंने कहा, जैसा परिवार का फैसला होगा, वो ही उनका फैसला होगा। कपूरथला से पत्रकार राजेंद्र कुमार कपूरथला और हरविंदर बग्गा की विशेष रिपोर्ट।
ਚਲੋ ਜੀ।
ਰੋਕਣਾ ਭਾਜੀ ਮਾੜਾ ਜਿਹਾ।
ਰਾਣਾ ਜੀ, ਅੱਜ ਲੋਕ ਸਭਾ ਦੀਆਂ ਵੋਟਾਂ ਦਾ ਦਿਨ ਹੈ, ਦੋ ਵਿਧਾਇਕ ਕਾਂਗਰਸ ਦੇ ਤੇ ਇੱਕ ਸਾਬਕਾ ਵਿਧਾਇਕ, ਦਾਅਵਾ ਕੀ ਹੈ?
ਦੇਖੋ, ਮਾਲਕ ਦੇ ਰੰਗ ਨੇ, ਜਿਹਨੂੰ ਸੱਚੇ ਪਾਤਸ਼ਾਹ ਨੇ ਤਿਲਕ ਕਰਨਾ, ਜਿੱਤਣਾ ਉਹਨੇ ਆ। ਲੇਕਿਨ ਜਿੱਥੇ ਤਾਈਂ ਸਾਡੀ ਗੱਲ ਆ, ਮੇਰੀ ਤੇ ਆਜ਼ਾਦ ਵਿਧਾਇਕ ਦੀ ਤੇ ਸਾਬਕਾ ਵਿਧਾਇਕ ਦੀ, ਅਸੀਂ ਜ਼ੀਰਾ ਦੀ ਡਟ ਕੇ ਮਦਦ ਕੀਤੀ ਆ ਔਰ ਜ਼ੀਰਾ ਜੀ ਬਹੁਤ ਅੱਛੀਆਂ ਵੋਟਾਂ ਨਾਲ ਇਹਨਾਂ ਦੋਵਾਂ ਸੀਟਾਂ ਤੇ ਜਿੱਤਣਗੇ। ਔਰ ਮਾਝੇ 'ਚ ਵੀ ਮੈਂ ਦੇਖਿਆ ਕਿ ਲੋਕਾਂ ਦਾ ਰੁਝਾਨ ਬਹੁਤ ਅੱਛਾ ਕਾਂਗਰਸ ਪ੍ਰਤੀ, ਔਰ ਇੱਕੋ ਇੱਕ ਪਾਰਟੀ ਹੈ ਕਾਂਗਰਸ ਪਾਰਟੀ, ਜਿਹਨੂੰ ਲੋਕਾਂ ਨੇ ਜ਼ਿਆਦਾ ਵੋਟਾਂ ਪਾਉਣੀਆਂ।
ਪੰਜਾਬ ਦੇ ਵਿੱਚ ਕੀ ਦੇਖਦੇ ਹੋ 13 ਸੀਟਾਂ ਦੇ ਵਿੱਚ?
13 ਚ ਕਿਹਦੀਆਂ ਦੱਸਾਂ? ਬੀਜੇਪੀ ਦੀਆਂ ਦੱਸਾਂ?
ਕਾਂਗਰਸ ਦੀਆਂ ਵੀ ਦੱਸ ਦਿਓ।
ਕਾਂਗਰਸ ਦੀਆਂ 7 ਤੋਂ 8 ਵੋਟਾਂ, ਸੀਟਾਂ ਸਾਡੀਆਂ।
ਬਾਕੀ ਬਚੇ ਚੋਂ?
ਬਾਕੀ ਇੱਕ ਮੇਰੇ ਖਿਆਲ ਸ਼ਾਇਦ ਬਾਦਲ ਸਾਹਿਬ ਖਾਤਾ ਖੋਲ੍ਹ ਲੈਣ, ਸ਼ਾਇਦ ਬੀਜੇਪੀ ਵੀ ਖਾਤਾ ਖੋਲ੍ਹ ਲੈ।
ਖਡੂਰ ਸਾਹਿਬ ਹਲਕੇ ਦੇ ਵਿੱਚ ਮੇਨ ਜਿਹੜੀ ਫਾਈਟ ਤੁਸੀਂ ਕਿਸ ਨਾਲ ਮੰਨਦੇ ਸੀ ਕਿ ਜੀਰਾ ਜੀ ਦੀ ਜਿਹੜੀ ਫਾਈਟ ਆ, ਕਾਂਗਰਸ ਦੀ ਜਿਹੜੀ ਫਾਈਟ ਸੀ, ਉਹ ਬੀਜੇਪੀ ਨਾਲ ਸੀ, ਅਕਾਲੀ ਦਲ ਨਾਲ ਸੀ, ਆਮ ਆਦਮੀ ਪਾਰਟੀ ਨਾਲ ਸੀ ਜਾਂ ਅੰਮ੍ਰਿਤਪਾਲ ਸਿੰਘ ਨਾਲ ਸੀ?
ਦੇਖੋ, ਸ਼ਾਮ ਤਾਈਂ ਕਾਫੀ ਕੁਝ ਕਲੀਅਰ ਹੋ ਜਾਊਗਾ ਔਰ 4 ਤਰੀਕ ਨੂੰ ਤੁਹਾਨੂੰ ਨਤੀਜੇ ਮਿਲ ਜਾਣੇ ਆ, ਜੀਰਾ ਜੀ ਜਿੱਤ ਕੇ ਆਉਣਗੇ।
ਰਾਣਾ ਜੀ, ਸਵੇਰ ਤੋਂ ਜਿਹੜਾ VOTING trend ਆ ਬੜਾ ਸਲੋ ਹੈ, ਤੁਸੀਂ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ। ਕੀ ਇਹ ਕਿਤੇ ਨਾ ਕਿਤੇ ਇਫੈਕਟ ਕਰ ਰਿਹਾ ਹੈ ਜਾਂ ਕਰੂਗਾ ਬਹੁਤ ਵੱਡੇ ਪੱਧਰ ਤੇ?
ਦੇਖੋ ਜੀ, ਇਹ ਤਾਂ ਹੁਣ ਜਿਹਨੇ ਜਿਹਨੇ ਜਿੰਨਾ ਜਿੰਨਾ ਹੋਮਵਰਕ ਕੀਤਾ ਹੋਊਗਾ, ਉਸ ਹਿਸਾਬ ਨਾਲ ਲੋਕਾਂ ਨੂੰ ਅਪਰੋਚ ਕੀਤਾ ਹੋਊਗਾ, ਘਰੋਂ ਘਰ ਗਏ ਹੋਣਗੇ। ਉਹਨਾਂ ਸਾਰੀਆਂ ਪਾਰਟੀਆਂ ਨੂੰ ਪੁੱਛ ਲਓ ਕਿਹੜਾ ਕਿਹੜਾ ਡੋਰ ਟੂ ਡੋਰ ਗਿਆ ਬਈ। ਵੋਟਾਂ ਤਾਂ ਉਸੇ ਹਿਸਾਬ ਨਾਲ ਹੀ ਆਉਣੀਆਂ। ਔਰ ਵੈਸੇ ਵੀ ਜੇ ਆਪਾਂ ਦੁਆਬੇ ਦੀ ਗੱਲ ਕਰੀਏ ਤੇ 8% ਲੋਕ ਤਾਂ ਦੋਵਾਂ ਸਾਲਾਂ ਦੇ ਵਿੱਚ ਵਿਦੇਸ਼ ਚਲੇ ਗਏ। ਜਿਹੜੀ ਨਵੀਂ ਪੀੜ੍ਹੀ ਜਿਨ੍ਹਾਂ ਦੀਆਂ ਵੋਟਾਂ ਬਣੀਆਂ, ਉਹ ਸਾਰੇ ਵਿਦੇਸ਼ ਨੇ। ਸੋ ਜਿੰਨੀਆਂ ਵੋਟਾਂ ਹੁਣ ਮਤਲਬ 1,44,000 ਵੋਟ ਕਪੂਰਥਲੇ ਦੀ ਆ, ਮੈਂ ਸਮਝਦਾ ਕਿ 90 ਤੋਂ 2 ਉੱਪਰ ਪੈ ਜਾਣ, 2 ਘੱਟ ਪੈ ਜਾਣ, 90,000 ਵੋਟ 92 ਪੈ ਜਾਵੇ, 95 ਪੈ ਜਾਵੇ ਜਾਂ 88 ਰਹਿ ਜਾਵੇ, ਇੱਥੇ ਇੱਕ ਵੋਟ ਪੋਲ ਹੋਣੀ ਆ।
ਓਵਰਆਲ ਕਿੱਦਾਂ ਦੇਖਦੇ, ਪੰਜਾਬ 'ਚ 60 ਤੋਂ ਉੱਪਰ ਟੱਪੂਗਾ ਕਿ ਤੁਹਾਡਾ ਅਨੁਮਾਨ ਕੀ ਹੈ?
ਵੀ ਮੈਂ ਤਾਂ ਆਪਣੇ ਹਲਕੇ ਬਾਰੇ ਦੱਸ ਸਕਦਾ, ਲੇਕਿਨ ਹਮੇਸ਼ਾ ਪਾਰਲੀਮੈਂਟ ਜਦੋਂ ਆਉਂਦੀ ਹੈ ਨਾ, ਗਰਮੀਆਂ 'ਚ ਆਉਂਦੀ ਹੈ ਔਰ ਇਸ ਵੇਲੇ ਛੁੱਟੀਆਂ ਵੀ ਹੁੰਦੀਆਂ, ਲੋਕ ਛੁੱਟੀਆਂ ਮਨਾਉਣ ਵੀ ਚਲੇ ਜਾਂਦੇ ਆ, ਕੁਝ ਲੋਕ ਗਰਮੀ ਕਰਕੇ ਅਮੀਰ ਆਦਮੀ ਬਾਹਰ ਨਹੀਂ ਆਉਂਦੇ ਤੇ ਇਹ ਫਰਕ ਹਮੇਸ਼ਾ ਹੁੰਦਾ। ਤੇ ਲੋਕ ਜਿਹੜੀ ਸਾਡੀ ਅਸੈਂਬਲੀ ਐਮਐਲਏ ਦੀਆਂ ਵੋਟਾਂ ਉਹ ਸਰਦੀ ਚ ਆਉਂਦੀਆਂ ਤਾਂ ਲੋਕ ਬਹੁਤ ਤਗੜੇ ਹੋ ਕੇ ਡਟ ਕੇ ਆ ਕੇ ਪਾਉਂਦੇ ਵੋਟਾਂ।
ਰਾਣਾ ਜੀ, ਇਹ ਸਵਾਲ ਹੈ, ਇੰਡੀ ਗਠਬੰਧਨ ਜਿਹੜਾ ਹੈਗਾ ਵਾ
ਹੈਗੀ ਆ, ਸੁਸ਼ੀਲ ਰਿੰਕੂ ਦੀ ਪਤਨੀ ਕਹਿੰਦੇ ਸੂਟ ਵੰਡ ਰਹੇ, ਲੋਕਾਂ ਨੂੰ ਲੁਭਾ ਰਹੇ ਆ।
ਤੇ ਯਾਰ ਹੁਣ ਮੈਂ ਕੀ ਕਰ ਸਕਦਾ? ਲੈਣ ਵਾਲੇ ਲੈ ਰਹੇ ਆ ਸੂਟ, ਦੇਣ ਵਾਲੇ ਦੇ ਰਹੇ ਆ।
ਰਾਣਾ ਜੀ,
ਤੁਹਾਡੇ ਚੰਨੀ ਸਾਹਿਬ ਨੇ ਉਹਨਾਂ ਦੇ ਜਿਹੜੀ ਕਿ ਵੀਡੀਓ ਵਾਇਰਲ ਕਰ ਦਿੱਤੀ।
ਤੇ ਚੰਗਾ ਕੀਤਾ। ਉਹ ਤਾਂ ਤੁਹਾਡੇ ਵਰਗੇ ਕਿਸੇ ਪੱਤਰਕਾਰ ਨੇ ਕੀਤੀ ਹੋਣੀ, ਨਾਂ ਚੰਨੀ ਸਾਹਿਬ ਦਾ।
ਰਾਣਾ ਜੀ, ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਇੰਡੀ ਗਠਬੰਧਨ ਜਿਹੜਾ ਪੂਰੇ ਭਾਰਤ ਦੇ ਵਿੱਚ ਰਿਹਾ ਹੈਗਾ ਵਾ, ਉਹਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਰਲ ਕੇ ਇਲੈਕਸ਼ਨ ਲੜੇ ਨੇ, ਪਰ ਪੰਜਾਬ ਦੇ ਵਿੱਚ ਇਹਦਾ ਵਿਰੋਧ ਹੋਇਆ। ਔਰ ਕੀ ਮੰਨਦੇ ਹੋ ਕਿ ਇਲੈਕਸ਼ਨਾਂ ਤੋਂ ਬਾਅਦ ਇੰਡੀ ਗਠਬੰਧਨ ਪੰਜਾਬ ਦੇ ਵਿੱਚ ਚੱਲੇਗਾ ਔਰ ਜਿਹੜੇ ਆਉਣ ਵਾਲੇ ਵਿਧਾਨ ਸਭਾ ਦੇ ਵਿੱਚ ਇੰਡੀ ਗਠਬੰਧਨ ਚੱਲੇਗਾ ਕਿ ਨਹੀਂ ਚੱਲੇਗਾ?
ਦੇਖੋ, ਹਿੰਦੁਸਤਾਨ 'ਚ ਤਾਂ ਗਠਬੰਧਨ ਚੱਲੇਗਾ ਔਰ ਪੰਜਾਬ 'ਚ ਨਾ ਪਹਿਲਾਂ ਚੱਲਿਆ, ਨਾ ਹੋਣਾ ਤੇ ਨਾ ਅੱਗੇ ਹੋਊਗਾ। ਅੱਗੇ ਕਿੱਦਾਂ ਹੋ ਜਾਊਗਾ? ਜਦ ਅਸੀਂ ਇਲੈਕਸ਼ਨ 'ਚ ਹੀ ਨਹੀਂ ਇਕੱਠੇ ਹੋਏ ਤੇ ਇਹਦੇ ਬਾਅਦ ਕਿਵੇਂ ਇਕੱਠੇ ਹੋਵਾਂਗੇ? ਅਸੀਂ ਡਟ ਕੇ ਵਿਰੋਧ ਕਰਾਂਗੇ ਆਮ ਆਦਮੀ ਪਾਰਟੀ ਦਾ।
ਠੀਕ ਠੀਕ ਹੈ ਜੀ।